ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਦੋ ਲੌਂਗ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਤੁਸੀਂ ਦੋ ਲੌਂਗ ਨੂੰ ਆਪਣੀ ਤਲੀ ਤੇ ਰੱਖ ਕੇ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਇਹ ਉਪਾਅ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਮਨੋਕਾਮਨਾ ਨੇ, ਜਿਹੜੀਆਂ ਇੱਛਾਵਾਂ ਨੇ, ਪੂਰੀਆਂ ਹੋ ਜਾਣਗੀਆਂ। ਤੁਹਾਡੀਆਂ ਜਿੰਨੀਆਂ ਵੀ ਮਨੋਕਾਮਨਾ ਇੱਛਾਵਾਂ ਨੇ ਜੋ ਕਾਫੀ ਲੰਬੇ ਸਮੇਂ ਤੋਂ ਪੂਰੀਆਂ ਨਹੀਂ ਹੋ ਰਹੀਆਂ, ਉਹ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ। ਇਸ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਇਸ ਉਪਾਅ ਦੀ, ਤੇ ਇਸ ਉਪਾਅ ਨੂੰ ਤੁਸੀਂ ਸੋਮਵਾਰ ਦੇ ਦਿਨ ਕਰਨਾ ਹੈ। ਹਾੜ੍ਹ ਦੇ ਮਹੀਨੇ ਦੇ ਵਿੱਚ, ਜਿਵੇਂ ਕਿ ਕੱਲ੍ਹ ਸੰਗਰਾਂਦ ਸੀ, ਇਸ ਮਹੀਨੇ ਦੇ ਵਿੱਚ ਕਿਸੇ ਵੀ ਸੋਮਵਾਰ ਨੂੰ ਤੁਸੀਂ ਇਹ ਉਪਾਅ ਕਰ ਸਕਦੇ ਹੋ। ਪਰ ਜੇਕਰ ਤੁਸੀਂ ਇਸ ਮਹੀਨੇ ਦੇ ਪਹਿਲੇ ਸੋਮਵਾਰ ਇਹ ਉਪਾਅ ਕਰ ਲੈਂਦੇ ਹੋ, ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਹਰ ਇੱਕ ਮਨੋਕਾਮਨਾ ਇੱਕੀ ਦਿਨਾਂ ਦੇ ਵਿੱਚ ਪੂਰੀ ਹੋ ਜਾਵੇਗੀ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਇੱਕੀ ਸੋਮਵਾਰ ਲਗਾਤਾਰ ਕਰ ਲੈਂਦੇ ਹੋ, ਤਾਂ ਇਹ ਉਪਾਅ ਕਰਨ ਦੇ ਨਾਲ ਤਾਂ ਕਦੇ ਹੋ ਹੀ ਨਹੀਂ ਸਕਦਾ ਕਿ ਤੁਹਾਡੀ ਕੋਈ ਮਨੋਕਾਮਨਾ ਪੂਰੀ ਨਾ ਹੋਵੇ। ਤੇ ਜੇਕਰ ਤੁਸੀਂ ਕਿਸੇ ਵੀ ਸੋਮਵਾਰ ਦੇ ਦਿਨ ਇੱਕੀ ਸੋਮਵਾਰ ਇਸ ਉਪਾਅ ਨੂੰ ਕਰ ਲੈਂਦੇ ਹੋ, ਤਾਂ ਤੁਸੀਂ ਦੇਖੋਗੇ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਕਿਵੇਂ ਮਹਾਦੇਵ ਤੁਹਾਡੀ ਹਰ ਇੱਕ ਮਨੋਕਾਮਨਾ ਤੇ ਇੱਛਾ ਨੂੰ ਪੂਰਾ ਕਰ ਦੇਣਗੇ। ਕਈ ਵਾਰ ਕੀ ਹੁੰਦਾ ਹੈ ਕਿ ਬਹੁਤ ਸਾਰੇ ਲੋਕ ਚਾਹੁੰਦੇ ਹੋਏ ਵੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਉਸ ਚੀਜ਼ ਨੂੰ ਪ੍ਰਾਪਤ ਨਹੀਂ ਕਰ ਸਕਦੇ ਜਿਹੜੀ ਚੀਜ਼ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਚਾਹੀਦੀ ਹੁੰਦੀ ਹੈ। ਬਹੁਤ ਸਾਰੇ ਲੋਕਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਹੈ, ਤੇ ਜੇ ਫਿਰ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਹੈ ਨਾ, ਪਰ ਪੈਸੇ ਦੀ ਬਹੁਤ ਹੀ ਜ਼ਿਆਦਾ ਫਜ਼ੂਲ ਖਰਚੀ ਰਹਿੰਦੀ ਹੈ। ਇਸੇ ਤਰੀਕੇ ਦੇ ਨਾਲ ਕੁਝ ਲੋਕਾਂ ਦਾ ਇਹ ਵੀ ਸੁਪਨਾ ਹੁੰਦਾ ਹੈ ਕਿ ਸਾਡਾ ਆਪਣਾ ਘਰ ਹੋਵੇ, ਕਿਉਂਕਿ ਕਈ ਲੋਕ ਵਿੱਚ ਹੁੰਦੇ ਆ ਜੋ ਕਿ ਰੈਂਟ ਤੇ ਕਿਰਾਏ ਤੇ ਰਹਿੰਦੇ ਆ, ਉਹਨਾਂ ਦੇ ਕੋਲ ਆਪਣਾ ਘਰ ਵੀ ਰਹਿਣ ਦੇ ਲਈ ਨਹੀਂ ਹੁੰਦਾ। ਇਸ ਤਰੀਕੇ ਦੇ ਨਾਲ ਉਹਨਾਂ ਨੂੰ ਨਾ ਚਾਹੁੰਦੇ ਹੋਏ ਵੀ ਉਹਨਾਂ ਨੂੰ ਕਿਸੇ ਦੂਸਰੇ ਦੇ ਘਰ ਕਿਰਾਏ ਤੇ ਰਹਿਣਾ ਪੈਂਦਾ ਹੈ। ਤੇ ਇਸ ਤਰੀਕੇ ਦੇ ਨਾਲ ਹਰ ਇੱਕ ਮਨੁੱਖ ਦੀ ਆਪਣੀ ਆਪਣੀ ਇੱਛਾ ਹੁੰਦੀ ਹੈ। ਤੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਕਿਸੇ ਦੇ ਕੋਲ ਆਪਣੀ ਆਪਣੀ ਗੱਡੀ ਹੋਵੇ, ਆਪਣਾ ਵਧੀਆ ਘਰ ਹੋਵੇ, ਵਧੀਆ ਬੰਗਲਾ ਬਣਿਆ ਹੋਵੇ, ਸਾਡੇ ਕੋਲ ਹਰ ਇੱਕ ਚੀਜ਼ ਦੀ ਸਹੂਲਤ ਹੋਵੇ, ਸਾਡੀ ਬਹੁਤ ਹੀ ਵਧੀਆ ਪਰਿਵਾਰ ਹੋਵੇ। ਪਰ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੇ ਘਰ ਦੇ ਵਿੱਚ ਲੜਾਈ ਝਗੜਾ ਚੱਲਦਾ ਰਹਿੰਦਾ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਆਪਾਂ ਦੇਖਦੇ ਹਾਂ ਕਿ ਕਈ ਘਰਾਂ ਦੇ ਵਿੱਚ ਹਰ ਇੱਕ ਚੀਜ਼ ਦੀ ਸਹੂਲਤ ਹੁੰਦੀ ਹੈ, ਪਰ ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਘਰ ਦੇ ਵਿੱਚ ਸੁੱਖ ਸਮਰਿੱਧੀ ਨਹੀਂ ਹੁੰਦੀ। ਬਹੁਤ ਜ਼ਿਆਦਾ ਲੜਾਈ ਝਗੜੇ ਤੇ ਕਲੇਸ਼ ਰਹਿੰਦਾ ਉਹਨਾਂ ਦੇ ਘਰ ਦੇ ਵਿੱਚ। ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੀ ਕੋਈ ਵੀ ਮਨੋਕਾਮਨਾ ਹੈ, ਤੁਹਾਡੀ ਕੋਈ ਵੀ ਇੱਛਾ ਹੈ, ਵਿਸ਼ ਹੈ, ਤੇ ਤੁਹਾਡੀ ਵੱਡੀ ਤੋਂ ਵੱਡੀ ਮਨੋਕਾਮਨਾ ਉਸ ਸਮੇਂ ਪੂਰੀ ਹੋ ਸਕਦੀ ਹੈ ਜਦੋਂ ਮਹਾਦੇਵ ਦੀ ਸ਼ਰਨ ਦੇ ਵਿੱਚ ਤੁਸੀਂ ਜਾਂਦੇ ਹੋ, ਇਸ ਉਪਾਅ ਨੂੰ ਕਰਦੇ ਹੋ ਤੇ ਆਪਣੀ ਮਨੋਕਾਮਨਾ ਅਰਦਾਸ ਦੀ ਪ੍ਰਾਰਥਨਾ ਕਰਦੇ ਹੋ। ਇਸ ਤਰੀਕੇ ਦੇ ਨਾਲ ਮਹਾਦੇਵ ਜੋ ਦੇਵੋ ਦੇ ਦੇਵ ਨੇ ਤੇ ਮਹਾਦੇਵ ਹੀ ਇੱਕ ਅਜਿਹੇ ਦੇਵ ਨੇ ਜੋ ਸਾਡੇ ਇਸ ਉਪਾਅ ਤੋਂ ਬਹੁਤ ਹੀ ਜਲਦੀ ਸਾਡੇ ਤੇ ਪ੍ਰਸੰਨ ਹੋ ਜਾਂਦੇ ਆ ਤੇ ਜੇਕਰ ਤੁਸੀਂ ਇਹਨਾਂ ਦੀ ਸ਼ਰਨ ਦੇ ਵਿੱਚ ਆਉਣੇ ਹੋ ਤੇ ਇਹ ਤੁਹਾਡੀ ਮਨੋਕਾਮਨਾ ਅਰਦਾਸ ਜੋ ਵੀ ਇੱਛਾ ਹੁੰਦੀ ਉਹਨੂੰ ਬਹੁਤ ਹੀ ਜਲਦੀ ਪੂਰਾ ਕਰ ਦਿੰਦੇ ਨੇ। ਇਸੇ ਤਰੀਕੇ ਦੇ ਨਾਲ ਅਸੀਂ ਜੇਕਰ ਥੋੜ੍ਹੀ ਜਿਹੀ ਪਾਠ ਪੂਜਾ ਵੀ ਕਰਦੇ ਹਾਂ ਤੇ ਸਾਡੀ ਉਸ ਪਾਠ ਪੂਜਾ ਤੋਂ ਵੀ ਮਹਾਦੇਵ ਬਹੁਤ ਜਲਦੀ ਪ੍ਰਸੰਨ ਹੋ ਜਾਂਦੇ ਨੇ, ਪ੍ਰਸੰਨ ਹੋ ਕੇ ਸਾਡੀਆਂ ਮਨੋਕਾਮਨਾ ਤੇ ਇੱਛਾ ਨੂੰ ਪੂਰਾ ਕਰ ਦਿੰਦੇ ਨੇ। ਤੇ ਜੇਕਰ ਤੁਸੀਂ ਮਹਾਦੇਵ ਦੇ ਨਾਮ ਦਾ ਸਿਮਰਨ ਵੀ ਕਰ ਲੈਂਦੇ ਹੋ ਤਾਂ ਭਗਤ ਆਪਣੇ ਭਗਤਾਂ ਦੀ ਮਹਾਦੇਵ ਆ ਕੇ ਰੱਖਿਆ ਵੀ ਕਰਦੇ ਨੇ। ਇਸ ਦੇ ਨਾਲ ਨਾਲ ਮਹਾਦੇਵ ਤੁਹਾਡੀ ਜ਼ਿੰਦਗੀ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਸੰਕਟ ਨਹੀਂ ਆਉਣ ਦਿੰਦੇ, ਕਿਸੇ ਵੀ ਤਰ੍ਹਾਂ ਦਾ ਕਸ਼ਟ ਨਹੀਂ ਆਉਣ ਦਿੰਦੇ। ਇਸ ਦੇ ਨਾਲ ਨਾਲ ਜੇਕਰ ਅਸੀਂ ਭੋਲੇਨਾਥ ਦੀ ਪਾਠ ਪੂਜਾ ਕਰਦੇ ਹਾਂ ਤੇ ਇਹ ਇੰਨੇ ਜ਼ਿਆਦੇ ਭਗਤ ਹੁੰਦੇ ਆ, ਇਸ ਤਰੀਕੇ ਦੇ ਨਾਲ ਉਹ ਆਪਣੇ ਭਗਤਾਂ ਨੂੰ ਉਹ ਵੀ ਚੀਜ਼ ਦੇ ਦਿੰਦੇ ਆ, ਉਹਨਾਂ ਨੂੰ ਉਹ ਵੀ ਚੀਜ਼ ਪ੍ਰਾਪਤ ਕਰਾ ਦਿੰਦੇ ਆ ਜੋ ਉਹਨਾਂ ਦੇ ਭਾਗ ਤੇ ਉਹਨਾਂ ਦੀ ਕਿਸਮਤ ਦੇ ਵਿੱਚ ਨਹੀਂ ਲਿਖੀ ਹੁੰਦੀ। ਇਸ ਤਰੀਕੇ ਦੇ ਨਾਲ ਜਦੋਂ ਸਾਡੇ ਭਾਗ ਜਾਂ ਕਿਸਮਤ ਦੇ ਵਿੱਚ ਹੀ ਕੁਝ ਨਹੀਂ ਲਿਖਿਆ ਹੁੰਦਾਗਾ, ਸਾਨੂੰ ਜਗ੍ਹਾ ਜਗ੍ਹਾ ਠੋਕਰਾਂ ਖਾਣੀਆਂ ਹੀ ਲਿਖੀਆਂ ਹੁੰਦੀਆਂ ਨੇ ਸਾਡੀ ਕਿਸਮਤ ਦੇ ਵਿੱਚ, ਤਾਂ ਫਿਰ ਸਾਡੇ ਭਾਗ ਨੂੰ ਕੌਣ ਬਦਲ ਸਕਦਾ ਏ? ਇਸ ਤਰੀਕੇ ਦੇ ਨਾਲ ਜਦੋਂ ਅਸੀਂ ਇਸ ਉਪਾਅ ਨੂੰ ਕਰਾਂਗੇ ਤੇ ਮਹਾਦੇਵ ਦੀ ਸ਼ਰਨ ਦੇ ਵਿੱਚ ਜਾ ਕੇ ਆਪਣੀ ਪ੍ਰਾਰਥਨਾ ਕਰਾਂਗੇ ਤਾਂ ਮਹਾਦੇਵ ਸਾਡੇ ਇਹ ਭਾਗ ਤੇ ਕਿਸਮਤ ਨੂੰ ਵੀ ਬਦਲ ਕੇ ਰੱਖ ਦੇਣਗੇ। ਇਸ ਤਰੀਕੇ ਦੇ ਨਾਲ ਹੁਣ ਅਸੀਂ ਗੱਲ ਕਰ ਲੈਂਦੇ ਹਾਂ ਕਿ ਕਿਹੜਾ ਉਪਾਅ ਤੇ ਕਿਹੜੇ ਤਰੀਕੇ ਦੇ ਨਾਲ ਕਦੋਂ ਤੇ ਕਿਹੜੇ ਸਮੇਂ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੇ ਇਸ ਉਪਾਅ ਨੂੰ ਕਰਨ ਦੇ ਲਈ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਸਾਨੂੰ ਦੋ ਲੌਂਗ ਚਾਹੀਦੇ ਆ। ਜਿਹੜੇ ਦੋ ਲੌਂਗ ਅਸੀਂ ਇਸ ਉਪਾਅ ਨੂੰ ਕਰਨ ਦੇ ਲਈ ਲੈਣੇ ਆ ਉਹ ਬਿਲਕੁਲ ਸਾਬਤ ਹੋਣੇ ਚਾਹੀਦੇ ਆ, ਫੁੱਲ ਵਾਲੇ ਹੋਣੇ ਚਾਹੀਦੇ ਆ, ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਤੇ ਦੋ ਲੌਂਗ ਲੈਣ ਦੇ ਨਾਲ ਨਾਲ ਅਸੀਂ ਇੱਕ ਬਰਤਨ ਦੇ ਵਿੱਚ ਜੋ ਕਿ ਪਿੱਤਲ ਦਾ ਹੋਵੇਗਾ, ਉਸ ਬਰਤਨ ਦੇ ਵਿੱਚ ਚਾਹੇ ਉਹ ਤੁਸੀਂ ਇੱਕ ਗੜਵੀ, ਲੋਟਾ ਜਾਂ ਗਲਾਸ, ਕਟੋਰੀ ਕੋਈ ਵੀ ਲੈ ਸਕਦੇ ਹੋ ਬਰਤਨ।
ਪਰ ਉਹ ਪਿੱਤਲ ਦੀ ਧਾਤੂ ਦਾ ਹੋਣਾ ਚਾਹੀਦਾ ਹੈ। ਤੇ ਉਸ ਦੇ ਵਿੱਚ ਤੁਸੀਂ ਸ਼ੁੱਧ ਪਾਣੀ ਪਾ ਕੇ, ਜਲ ਪਾ ਕੇ, ਤਾਂ ਉਸ ਨੂੰ ਤੁਸੀਂ ਪਾਣੀ ਜਲ ਦੇ ਨਾਲ ਭਰ ਲੈਣਾ ਤੇ ਭਰਨ ਤੋਂ ਬਾਅਦ ਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਉਸ ਪਾਣੀ ਦੇ ਵਿੱਚ, ਜਲ ਦੇ ਵਿੱਚ ਸ਼ੱਕਰ ਮਿਲਾ ਲੈਣੀ ਹੈ। ਸ਼ੱਕਰ ਮਿਲਾ ਕੇ ਉਸ ਜਲ ਪਾਣੀ ਨੂੰ ਤੁਸੀਂ ਚੰਗੀ ਤਰ੍ਹਾਂ ਮਿੱਠਾ ਕਰ ਲੈਣਾ ਹੈ। ਜਦੋਂ ਤੁਸੀਂ ਇਸ ਜਲ ਦੇ ਵਿੱਚ ਥੋੜ੍ਹੀ ਜਿਹੀ ਚੀਨੀ ਪਾ ਕੇ ਉਸ ਨੂੰ ਮਿੱਠਾ ਕਰ ਲਓਗੇ, ਤਾਂ ਇਹ ਉਪਾਅ ਕਰਨ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਧਨ ਦੀ ਸਮੱਸਿਆ ਹੈ ਤੇ ਤੁਹਾਡੇ ਘਰ ਦੇ ਵਿੱਚ ਧਨ ਦੀ ਸਮੱਸਿਆ ਪੂਰੀ ਤਰ੍ਹਾਂ ਦੂਰ ਹੋ ਜਾਵੇਗੀ। ਇਸ ਤਰੀਕੇ ਦੇ ਨਾਲ ਇਹ ਜਿਹੜਾ ਤੁਸੀਂ ਮਿੱਠਾ ਜਲ ਤਿਆਰ ਕੀਤਾ, ਇਸ ਨੂੰ ਲੈ ਕੇ ਤੇ ਜਿਹੜੇ ਤੁਸੀਂ ਦੋ ਲੌਂਗ ਲਏ ਆ ਫੁੱਲ ਵਾਲੇ ਲੈ ਕੇ, ਇਹਨਾਂ ਦੋਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਕਿੱਥੇ ਜਾਣਾ? ਇਹਨਾਂ ਦੋਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਮਹਾਦੇਵ ਦੇ ਮੰਦਿਰ ਦੇ ਵਿੱਚ ਜਾਣਾ ਹੈ। ਇਹ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਵੀ ਕਰ ਸਕਦੇ ਹੋ ਤੇ ਤੁਸੀਂ ਮੰਦਿਰ ਜਾ ਕੇ ਵੀ ਕਰ ਸਕਦੇ ਹੋ। ਜਿੱਥੇ ਤੁਹਾਨੂੰ ਸਹੀ ਲੱਗੇ ਉੱਥੇ ਜਾ ਕੇ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜਿੱਥੇ ਵੀ ਮਹਾਦੇਵ ਸ਼ਿਵਲਿੰਗ ਦਾ ਮੰਦਿਰ ਹੋਵੇਗਾ, ਤੁਸੀਂ ਉੱਥੇ ਜਾਣਾ ਹੈ। ਜਾ ਕੇ ਜਿਹੜੇ ਤੁਸੀਂ ਦੋ ਲੌਂਗ ਲਏ ਸੀ, ਉਹਨਾਂ ਦੋ ਲੌਂਗਾਂ ਨੂੰ ਤੁਸੀਂ ਆਪਣੇ ਹੱਥ ਦੀ ਹਥੇਲੀ ਦੇ ਉੱਤੇ ਰੱਖ ਲੈਣਾ ਹੈ ਤੇ ਮਹਾਦੇਵ ਦੇ ਅੱਗੇ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ, ਆਪਣੀ ਮਨੋਕਾਮਨਾ ਬੋਲਣੀ ਹੈ। ਜੋ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਚਾਹੀਦਾ, ਉਹੀ ਤੁਸੀਂ ਮਹਾਦੇਵ ਦੇ ਅੱਗੇ ਆਪਣੀ ਪ੍ਰਾਰਥਨਾ ਕਰਕੇ ਬੋਲ ਦੇਣਾ ਹੈ। ਇਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਦੇ ਕੋਲ ਆਪਣਾ ਘਰ ਨਹੀਂ ਹੈਗਾ, ਉਹ ਆਪਣੇ ਘਰ ਦੇ ਲਈ ਪ੍ਰਾਰਥਨਾ ਕਰਨਗੇ ਤੇ ਇਸ ਤੋਂ ਇਲਾਵਾ ਜਿਹੜੇ ਲੋਕਾਂ ਦੇ ਕੋਲ ਧਨ ਦੀ ਕਮੀ ਹੈ, ਪੈਸੇ ਦੀ ਕਮੀ ਹੈ ਜਾਂ ਉਹਨਾਂ ਦੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ, ਕਹਿਣ ਦਾ ਭਾਵ ਕਿ ਉਹਨਾਂ ਨੂੰ ਪੈਸੇ ਨੂੰ ਲੈ ਕੇ ਪ੍ਰੋਬਲਮ ਹੈ, ਉਹ ਆਪਣੀ ਉਹ ਪ੍ਰੋਬਲਮ ਮੁਸ਼ਕਲ ਨੂੰ ਲੈ ਕੇ ਪ੍ਰਾਰਥਨਾ ਕਰਨਗੇ। ਤੇ ਇਸੇ ਤਰ੍ਹਾਂ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਜਿਵੇਂ ਜਿਵੇਂ ਹੀ ਦੁੱਖ ਨੇ, ਕਸ਼ਟ ਨੇ, ਉਹ ਉਸ ਚੀਜ਼ ਨੂੰ ਲੈ ਕੇ ਮਹਾਦੇਵ ਦੇ ਅੱਗੇ ਆਪਣੀ ਪ੍ਰਾਰਥਨਾ ਕਰਨਗੇ। ਇਸ ਤਰੀਕੇ ਦੇ ਨਾਲ ਜਿਹੜੇ ਤੁਸੀਂ ਦੋ ਲੌਂਗ ਆਪਣੇ ਹੱਥ ਦੀ ਹਥੇਲੀ ਤੇ ਰੱਖੇ ਹੋਏ ਸੀ, ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਕੱਸ ਕੇ ਫੜ ਕੇ ਰੱਖ ਲੈਣਾ ਹੈ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਆਪਣੀ ਜਿਹੜੀ ਵੀ ਮਨੋਕਾਮਨਾ ਹੋਵੇਗੀ, ਉਸ ਨੂੰ ਤੁਸੀਂ ਮਹਾਦੇਵ ਨੂੰ ਬੋਲ ਦੇਣਾ ਹੈ। ਕਹਿਣ ਦਾ ਭਾਵ ਕਿ ਜਿਹੜੇ ਲੌਂਗ ਤੁਸੀਂ ਹੱਥ ਦੀ ਹਥੇਲੀ ਤੇ ਰੱਖੇ ਸੀ, ਉਹਨਾਂ ਨੂੰ ਮੁੱਠੀ 'ਚ ਬੰਦ ਕਰ ਲੈਣ ਲੈਣਾ ਹੈ ਤੁਸੀਂ ਤੇ ਮਹਾਦੇਵ ਦੇ ਅੱਗੇ ਆਪਣੀ ਪ੍ਰਾਰਥਨਾ ਬੋਲ ਦੇਣੀ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਬੋਲਣਾ ਹੈ ਨਮः ਸ਼ਿਵਾਏ, ਨਮः ਸ਼ਿਵਾਏ, ਨਮः ਸ਼ਿਵਾਏ। ਇਸ ਨੂੰ ਤੁਸੀਂ ਬੋਲਣਾ ਕਿੰਨੀ ਵਾਲੇ ਵਾਰੇ? ਗਿਆਰਾਂ ਵਾਰ ਬੋਲਣਾ। ਗਿਆਰਾਂ ਵਾਰ ਬੋਲਣ ਤੋਂ ਬਾਅਦ ਦੇ ਵਿੱਚ ਇਹ ਜਿਹੜੇ ਤੁਸੀਂ ਲੌਂਗ ਹੱਥ ਦੇ ਵਿੱਚ ਰੱਖੇ ਸੀ, ਇਹ ਦੋਨੋਂ ਲੌਂਗਾਂ ਨੂੰ ਤੁਸੀਂ ਸ਼ਿਵਲਿੰਗ ਮਹਾਦੇਵ ਦੇ ਅੱਗੇ ਤੁਸੀਂ ਅਰਪਿਤ ਕਰ ਦੇਣੇ ਆ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਇੱਕ ਲੋਟਾ ਜਾਂ ਕਿਸੇ ਵੀ ਬਰਤਨ ਦੇ ਵਿੱਚ ਤੁਸੀਂ ਜਲ ਲੈ ਕੇ ਗਏ ਸੀ, ਜਿਸ ਦੇ ਵਿੱਚ ਤੁਸੀਂ ਸ਼ੱਕਰ ਮਿਲਾ ਕੇ ਉਸ ਜਲ ਨੂੰ ਮਿੱਠਾ ਕੀਤਾ ਸੀ, ਉਹ ਤੁਸੀਂ ਜਲ ਸ਼ਿਵਲਿੰਗ ਦੇ ਉੱਪਰ ਚੜ੍ਹਾ ਦੇਣਾ, ਸ਼ਿਵਲਿੰਗ ਨੂੰ ਹੀ ਅਰਪਿਤ ਕਰ ਦੇਣਾ ਹੈ। ਸ਼ਿਵਲਿੰਗ ਤੇ ਇਹ ਜਲ ਚੜ੍ਹਾਉਂਦੇ ਸਮੇਂ ਤੁਸੀਂ ਮਹਾਦੇਵ ਦੇ ਅੱਗੇ ਇਸ ਤਰੀਕੇ ਦੇ ਨਾਲ ਬੋਲਣਾ ਹੈ ਕਿ ਹੇ ਮਹਾਦੇਵ, ਤੁਸੀਂ ਦੇਵੋਂ ਦੇ ਵੀ ਦੇਵ ਹੋ, ਜੋ ਤੁਹਾਡੀ ਸ਼ਰਨ ਦੇ ਵਿੱਚ ਆਉਂਦਾ ਏ ਉਹ ਕਦੇ ਵੀ ਤੁਹਾਡੇ ਦਰ ਤੋਂ ਖਾਲੀ ਹੱਥ ਨਹੀਂ ਜਾਂਦਾ। ਤੁਸੀਂ ਮੈਨੂੰ ਵੀ ਆਪਣੀ ਤੁਹਾਡੇ ਦਰ ਤੇ ਮੈਂ ਆਇਆ, ਤੁਹਾਡੀ ਸ਼ਰਨ ਆਇਆ, ਮੈਨੂੰ ਤੁਸੀਂ ਖਾਲੀ ਹੱਥ ਨਾ ਭੇਜਣਾ। ਹੇ ਮਹਾਦੇਵ, ਤੁਸੀਂ ਮੇਰੇ ਕਸ਼ਟਾਂ ਨੂੰ ਦੂਰ ਕਰ ਦੇਣਾ, ਮੇਰੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਤੇ ਸੁੱਖ ਸਮਰਿੱਧੀ ਲੈ ਕੇ ਆਉਣਾ। ਮੇਰੇ ਦੁੱਖਾਂ ਨੂੰ ਦੂਰ ਕਰਕੇ ਮੇਰੀਆਂ ਸਾਰੀਆਂ ਮਨੋਕਾਮਨਾ ਨੂੰ ਤੁਸੀਂ ਪੂਰਾ ਕਰ ਦਿਓ। ਇਸ ਤਰੀਕੇ ਦੇ ਨਾਲ ਤੁਸੀਂ ਬੋਲਦੇ ਹੋਏ ਮਹਾਦੇਵ ਨੂੰ ਆਪਣੀ ਪ੍ਰਾਰਥਨਾ ਕਰਦੇ ਹੋਏ ਇਹ ਜਿਹੜਾ ਜਲ ਹੋਵੇਗਾ ਇਹ ਤੁਸੀਂ ਸ਼ਿਵਲਿੰਗ ਨੂੰ ਅਰਪਿਤ ਕਰ ਦੇਣਾ ਏ। ਇਸ ਦੇ ਨਾਲ ਨਾਲ ਤੁਸੀਂ ਮਾਂ ਪਾਰਵਤੀ ਦਾ ਧਿਆਨ ਕਰਦੇ ਹੋਏ ਗਣਪਤੀ ਜੀ ਦਾ ਧਿਆਨ ਵੀ ਕਰਨਾ ਹੈ। ਇਸ ਦੇ ਨਾਲ ਨਾਲ ਮਾਤਾ ਅਸ਼ੋਕ ਸੁੰਦਰੀ ਦਾ ਧਿਆਨ ਵੀ ਤੁਸੀਂ ਆਪਣੇ ਮਨ ਦੇ ਵਿੱਚ ਕਰਨਾ ਏ। ਇਸੇ ਤਰੀਕੇ ਦੇ ਨਾਲ ਮਹਾਦੇਵ ਆਪਣੀ ਬੇਟੀ ਅਸ਼ੋਕ ਸੁੰਦਰੀ ਦੀ ਗੱਲ ਨੂੰ ਕਦੇ ਵੀ ਨਹੀਂ ਟਾਲਦੇ। ਜਦੋਂ ਤੁਸੀਂ ਅਸ਼ੋਕ ਸੁੰਦਰੀ ਮਾਤਾ ਦਾ ਧਿਆਨ ਧਰ ਕੇ ਤੁਸੀਂ ਆਪਣੇ ਮਨ ਦੇ ਵਿੱਚ ਪ੍ਰਾਰਥਨਾ ਕਰਦੇ ਹੋਗੇ। ਇਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਦਾ ਧਿਆਨ ਆਪਣੇ ਮਨ ਦੇ ਵਿੱਚ ਜ਼ਰੂਰ ਕਰਨਾ ਏ। ਇੰਨਾ ਹੀ ਉਪਾਅ ਸੀ ਤੇ ਇਸ ਉਪਾਅ ਨੂੰ ਤੁਸੀਂ ਸੋਮਵਾਰ ਦੇ ਦਿਨ ਕਰਨਾ ਹੈ ਤੇ ਕਿਸੇ ਵੀ ਸਮੇਂ ਕਰ ਸਕਦੇ ਹੋ, ਸਵੇਰੇ, ਦੁਪਹਿਰੇ, ਸ਼ਾਮ, ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਸੋਮਵਾਰ ਦੇ ਦਿਨ ਨੂੰ ਤੁਸੀਂ ਉਸੇ ਹੀ ਦਿਨ ਇਹ ਉਪਾਅ ਕਰ ਸਕਦੇ ਜੇ। ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ, ਤੁਸੀਂ ਦੇਖੋਗੇ ਕਿ ਤੁਹਾਡੀ ਹਰ ਇੱਕ ਮਨੋਕਾਮਨਾ ਨੂੰ ਮਹਾਦੇਵ ਕਿਸ ਤਰੀਕੇ ਦੇ ਨਾਲ ਪੂਰਾ ਕਰ ਦਿੰਦੇ ਨੇ। ਇਸ ਤਰੀਕੇ ਦੇ ਨਾਲ ਜਿਹੜੇ ਲੋਕ ਕਹਿੰਦੇ ਆ ਕਿ ਅਸੀਂ ਜ਼ਿੰਦਗੀ ਦੇ ਵਿੱਚ ਹਰ ਪਾਸਿਆਂ ਤੋਂ ਹਾਰ ਜਾਂਦੇ ਹਾਂ, ਜਦੋਂ ਤੁਸੀਂ ਹਰ ਪਾਸੇ ਤੋਂ ਹਾਰ ਜਾਂਦੇ ਹੋ ਤਾਂ ਤੁਹਾਨੂੰ ਹਿੰਮਤ ਹਾਰਨ ਦੀ ਜ਼ਰੂਰਤ ਨਹੀਂ ਹੁੰਦੀ। ਤੁਸੀਂ ਮਹਾਦੇਵ ਦੀ ਸ਼ਰਨ ਦੇ ਵਿੱਚ ਜ਼ਰੂਰ ਜਾਇਆ ਕਰੋ। ਇਸ ਤਰੀਕੇ ਦੇ ਨਾਲ ਤੁਸੀਂ ਦੇਖਣਾ ਹੈ ਕਿ ਮਹਾਦੇਵ ਤੁਹਾਡੇ ਤੋਂ ਕਿਵੇਂ ਪ੍ਰਸੰਨ ਹੁੰਦੇ ਆ ਤੇ ਤੁਹਾਡੀ ਜ਼ਿੰਦਗੀ ਨੂੰ ਕਿਵੇਂ ਸੁੱਖਾਂ ਦੇ ਨਾਲ ਭਰ ਦਿੰਦੇ ਆ। ਇਹ ਇੱਕ ਛੋਟਾ ਜਿਹਾ ਉਪਾਅ ਤੇ ਇਸ ਨੂੰ ਇਸ ਮਹੀਨੇ ਦੇ ਵਿੱਚ ਜ਼ਰੂਰ ਕਰਿਓ ਤੇ ਇਸ ਦੇ ਚਮਤਕਾਰੀ ਫਾਇਦੇ ਤੁਸੀਂ ਖੁਦ ਵੀ ਦੇਖ ਸਕਦੇ ਹੋ। ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ, ਸੋ ਇੱਕ ਵਾਰ ਜ਼ਰੂਰ ਤੁਸੀਂ ਇਸ ਉਪਾਅ ਨੂੰ ਕਰਿਓ ਤੇ ਇਸ ਉਪਾਅ ਦੇ ਰਿਜ਼ਲਟ ਤੁਹਾਨੂੰ ਇੱਕੀ ਦਿਨਾਂ ਦੇ ਵਿੱਚ ਵਿੱਚ ਹੀ ਮਿਲ ਜਾਣਗੇ, ਕਿਉਂਕਿ ਹਰ ਇੱਕ ਮਨੋਕਾਮਨਾ, ਤੁਹਾਡੀ ਇੱਛਾ ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਇੱਕੀ ਦਿਨਾਂ ਦੇ ਵਿੱਚ ਹੀ ਪੂਰੀ ਹੋ ਜਾਵੇਗੀ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਦੋ ਲੌਂਗ ਦੇ ਨਾਲ ਕੀਤਾ ਜਾਣ ਵਾਲਾ ਇਹ ਇੱਕ ਛੋਟਾ ਜਿਹਾ ਉਪਾਅ ਜੋ ਸਾਡੀਆਂ ਸਾਰੀਆਂ ਮਨੋਕਾਮਨਾ ਨੂੰ ਪੂਰਾ ਕਰ ਸਕਦਾ ਹੈ। ਹਾਂਜੀ, ਇਹ ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਪੋਰਟ ਕਰਿਓ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ।